ਚੁੱਕੋ ਬਾਖਰੂ ਬਾਖਰੂ ਤੁਹਾਡੇ ਕੋਲ ਬਾਖਰੂ ਆਓ ਗੱਲਾਂ ਤੋਂ ਆਉਂਦੇ ਅਸੀਂ ਤਾਂ ਬਈ ਗੱਲਾਂ ਤੇ ਆਉਂਦੇ ਆ।
ਕਈ ਤਾਂ ਬ- ਬੁੜੇ ਬੁੜੀਆਂ ਰੋਂਦੇ ਆ ਵੀ ਅਸੀਂ ਤਾਂ ਇੱਥੇ ਕਨੇਡਾ ਚ ਆ ਕੇ ਫਸ ਗਏ।
ਫਸ ਗਏ, ਫਸ ਗਏ, ਹਾਂ।
ਬ- ਹੁਣ ਮੇਰੀ ਗੱਲ ਸੁਣ, ਇੱਥੇ ਦੋ ਬੁੜੀਆਂ ਜੇ ਬੁੜੀਆਂ ਬੁੜੀਆਂ ਕੋਲੇ ਜਾਊ, ਅਗਲਾ ਗੱਲਾਂ ਬਾਤਾਂ ਕਰਦਾ।
ਕਰਦਾ ਵਾ।
ਉੱਥੇ ਕੱਲਿਆਂ ਨੇ ਅੰਦਰ ਕੋਠੜੀ 'ਚ ਰਹਿਣਾ।
ਕੇਰਾ ਮਾਮੀ, ਕੇਰਾ ਤਾਂ ਦੇਖ ਆਓ।
ਹਾਂ, ਨਹੀਂ।
ਹੂੰ, ਦੇਖ ਆਓ।
ਗੁਰਜੀਤ ਆ ਉਧਰ ਯਾ ਸਮਾਣੇ ਦਾ ਹੀ ਕੋਈ, ਸਮਾਣੇ ਇੰਨੀ ਦਾ ਹੀ।
ਇੱਥੇ ਤੁਹਾਨੂੰ ਦਿਖਾਉਣਾ, ਦੋਏ ਭਰਾ ਬੈਠਾ, ਦੋਏ ਬੈਠੇ ਆ, ਚੌਵੀ ਕਿੱਲੇ ਪਈ ਦੇ ਬੈ ਕਰਤੇ ਛੱਬੀ ਛੱਬੀ ਲੱਖ ਨੂੰ।
ਹਾਂ।
ਤੇ ਪੈਸੇ ਆ ਵੱਟ ਕੇ ਕਹਿੰਦੇ ਹੁਣ ਚੱਲੇ ਆ, ਜਵਾਕ ਸਾਡੇ ਕਹਿੰਦੇ ਵੇਚ ਆਓ।
ਅੱਛਾ।
ਅਸੀਂ ਤਾਂ ਕਿ ਆਉਣਾ ਨਹੀਂ ਆਹ ਦੇ ਜਾਂਦੇ ਆ ਬੰਦੇ ਆ।
ਉੱਤੇ ਬੇਟਾ ਚੜਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਭਾਈ ਵਾਲੇ ਉੱਥੇ ਅਸੀਂ ਬੈਠੇ ਸੀ, ਉੱਥੇ ਗੱਲਾਂ ਕਰਦੇ, ਉੱਥੇ ਆ ਗਏ।
ਉਹਦੇ ਮਗਰ ਕੋਈ ਬੰਦਾ ਲੱਗਿਆ ਨਹੀਂਗਾ, ਮਤਲਬ ਉੱਠੇ ਨਹੀਂ ਉਹ, ਕੋਈ ਖਾਸ ਉਹਦੇ ਮਗਰ ਨਹੀਂ ਉੱਠਿਆ।
ਲੈ।
ਤੇ ਕੱਲ ਬਾਬਾ ਬਖਸ਼ੀਸ਼ ਸਿੰਘ ਤੇ ਇੱਕ ਬਾਬਾ ਬਗੀਚਾ ਸਿੰਘ ਜੀ, ਕੋਈ ਨਹੀਂ ਚਾਹ ਬਣਦੀ ਆ ਉਹਦੇ ਬਣਦੀ ਆ। ਤੇ ਬਿਲਵਾ ਚਾਹ ਲਿਆ ਕੇ ਦੇ ਬਾਈ ਹੋਰਾਂ ਨੂੰ ਆਉਂਦਾ ਇੱਕ ਬਾਈ। ਕੋ- ਕੋਈ ਨੀ, ਕੋਈ ਨੀ।
ਭਾਈ ਵਾਲੇ ਕੀ ਕਰਨ ਆਏ ਸੀ?
ਮੱਥਾ ਟੇਕਣ ਆਏ ਸੀ, ਬਸ ਜਾਣਾ ਹੀ ਸੀ ਆਪਣੇ ਪਿੰਡ- ਬੰਦੇ ਤਾਂ ਆਪਣੇ ਪਿੰਡ ਦੇ ਸੀ, ਦੌਲਤ ਦੇ ਸੀ।
ਕਈ ਹੁਣ ਅਗਲਾ ਕਹਿੰਦਾ ਜਾਂਦੇ ਆ ਵੀ ਗੁਰਦੁਆਰੇ ਜਾਈਏ।
ਅੱਛਾ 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 ਅੱਛਾ।
ਆ ਬੇਟਾ, ਹੁਣ ਦੇਖੀ ਇਹਨਾਂ ਨਾਲ ਚੱਲਣੀਆਂ ਗੱਲਾਂ।
ਹਾਂਜੀ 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 ਹਾਂਜੀ।
ਫਤਿਹ, ਹਾਂ ਆ ਜਾ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਜਾ।
ਪਾਲੇ ਕਿ ਕਿਹੜਾ ਵੱਜਦੇ ਸੀ? ਪਾਲ ਸਿੰਘ।
ਫਤਿਹ।
ਠੀਕ ਹੈ, ਨਹੀਂ ਨਹੀਂ, ਅਸੀਂ ਫਿਰ ਜਾਣਦੇ ਨਹੀਂ ਆਪਾਂ।
ਹੁਣ ਬਾਬਾ ਚਿਰ ਹੋ ਗਿਆ, ਕਹਿੰਦੇ ਫੋਨ ਲਾ ਕੇ ਪੁੱਛ ਲੈ।
ਠੀਕ ਹੈ।
ਆਹੋ ਵੀ ਇੰਨੇ ਚਿਰ ਬੋਤਲ ਨੂੰ
ਪਤਾ ਲੱਗ ਗਿਆ ਵੀ ਆ ਗਿਆ ਹੁਣ ਹੋਰ ਨਾ ਖੇਤੀ ਤੇ ਔਖ ਜਾਵੇ। ਬੋਤਲ ਸਲੋ ਲਾਉਂਦਾ ਨਾ, ਉਹ ਚੱਲਦੀ ਨੀ ਮੰਮੀ ਉਹਦੇ ਤੇਜ਼।
ਉਹ ਤਾਂ ਹੌਲੀ ਹੌਲੀ ਲਾਓ ਬੋਤਲ, ਵੱਡੀ ਬੋਤਲ ਹੋਈ ਤਾਂ ਘੰਟੇ ਡੂਢ ਘੰਟੇ ਚ ਲੱਗਦੀ, ਦੋ ਘੰਟੇ।
ਇੱਕ ਇੱਕ ਬੂੰਦ ਡਿੱਗ।
ਇੰਨੇ ਚਿਰ ਤਾਂ ਆਪਾਂ ਨੂੰ ਆਇਆਂ ਨੂੰ ਹੋ ਗਿਆ।
ਫੋਨ ਲਾ ਕੇ ਪੁੱਛ ਲੈ।
ਨਹੀਂ, ਫੇਰ ਵੀ ਭੈਣੇ ਉਹਨੂੰ ਕੰਮ ਵਾਲਾ ਬਾਹਲਾ ਛੱਡਦਾ ਬੋਤਲ ਸਲੋ।
ਹਾਂਜੀ।
ਇੱਕ ਵੱਜ ਗਿਆ, ਦੋ ਢਾਈ ਵਜੇ ਤਾਈਂ ਦੇਖ ਲੈਂਦੇ
ਇਹਨਾਂ ਦੀ ਰਿਸ਼ਤੇਦਾਰੀ ਆ।
ਲਿਆ ਦੇ ਤਾਂ ਮੰਮੀ ਇੱਥੇ ਪਾਈ ਮੇਰਾ ਫੋਨ।
ਮੇਰਾ ਮੈਂ ਵੀ ਸਹੁਰੇ ਉੱਥੇ, ਮੇਰੇ ਵੀ ਸਹੁਰੇ ਉੱਥੇ ਪਏ ਸੀ।
ਪੁੱਛ ਲੈ ਪੁੱਤ, ਲੱਗੀ ਨਹੀਂ ਬੋਤਲ ਇਹਦੇ।
ਇੱਕ ਬੈਂਸਾਂ ਦੇ ਨੇ ਪੈਲੀ ਲਈ ਆ ਇੱਥੇ ਆ ਕੇ, ਉੱਥੇ ਇਹਨਾਂ ਦੀ ਪੈਲੀ।
ਖਾਸ ਆਪਾਂ ਉਹਨਾਂ ਉੱਥੇ ਬੈਂਸਾਂ ਦਾ ਨਹੀਂ ਮੈਨੂੰ ਇੰਨਾ ਬੜਾ ਪਤਾ। ਚਲੋ ਠੀਕ ਆ, ਉੱਥੇ ਪੈਲੀ ਜਿਹੜੀ ਇੰਨੇ ਕਾ ਕਰੋੜ ਪੰਜ ਪੰਜ ਚਾਰ ਚਾਰ ਕਰੋੜ ਨੂੰ ਪੈਲੀ ਵਿਕੀ ਆ ਉੱਥੇ ਤੇ ਉਹਨਾਂ ਨੇ। ਠੀਕ ਆ ਜੀ, ਠੀਕ ਆ, ਠੀਕ ਆ।
ਪੈ ਗਈ ਮਾਮੀ, ਥੱਕ ਗਈ ਹੈ।
ਤੜਕੇ ਦੇ ਉਹ ਪੰਜ ਵਜੇ ਦੀ ਉੱਠੀ ਸੀ।
ਕਿੰਨੇ ਕਿੰਨੇ ਨੂੰ ਹੋਇਆ ਤੁਹਾਡਾ ਸੌਦਾ? ਛੱਬੀ ਛੱਬੀ ਚੌਵੀ ਦੇ ਚੌਵੀ ਕਿੱਲੇ ਹੀ।
ਪੈਸੇ ਵੱਧ ਗਏ ਕਿ ਪੈਸੇ ਦੀ ਕੀਮਤ ਘਟ ਗਈ।
ਹਾਂ।
ਛੱਬੀ ਲੱਖ ਕਹਿ ਲੈਣਾ ਇੱਕ ਕਿੱਲੇ ਦਾ ਤੇ ਚੌਵੀ ਕਿੱਲੇ ਆ, ਐਵੇਂ ਕਰੋੜਾਂ ਰੁਪਈਆ ਬਣ ਜਾਣਾ।
ਫਿਰ ਜੀਤ ਉੱਥੇ ਵੀ ਕਰੋੜਾਂ ਹੀ ਲੱਗਦੀ ਆ, ਬਾਹਰ ਵੀ ਕਰੋੜਾਂ ਹੀ ਲੱਗਦੇ ਆ। ਹੁਣ ਦੋ ਢਾਈ ਲੱਖ ਦੀ ਤਾਂ ਟਿਕਟ ਹੋ ਗਈ।
ਪੈਸੇ ਦਾ ਤਾਂ ਉੱਧਰ ਕੋਈ ਨਹੀਂ ਬਣਦਾ।
ਆਪਣੇ ਪੈਸਿਆਂ ਦਾ ਉੱਧਰ ਕੀ ਬਣਦਾ? ਕੁਝ ਵੀ ਨਹੀਂ।
ਆਪਣੇ ਦਾ ਨਹੀਂ ਬਣਦਾ ਉੱਧਰ।
ਉੱਧਰਲੇ ਦਾ ਹੀ ਬਣਦਾ।
ਮੈਂ ਤਾਂ ਕਹਿੰਦੀ ਦੁਆ ਬੁੜੇ ਬੁੜੀਆਂ ਕਮਲੇ ਹੋਏ ਵੇ ਜਿਹੜੇ ਬਾਹਰ ਨੂੰ ਜਾਂਦੇ ਆ। ਚੁੱਪ ਕਰਕੇ ਇੱਥੇ ਮੁੰਡਿਆਂ ਤੋਂ ਪੈਸੇ ਮੰਗਾਓ ਤੇ ਖਾਵੋ।
ਤੁਸੀਂ ਸਭ ਤੁਹਾਡੇ ਕੋਲ ਇੰਨੀ ਪੈਲੀ ਆ, ਤੁਸੀਂ ਇੱਥੇ
ਮੁੰਡੇ ਨਹੀਂ ਭੇਜਦੇ ਮਾਮੀ, ਮੁੰਡੇ ਭੇਜੀ ਜਾਂਦੇ ਆ, ਤੇਰਾ ਇਰਾਦਾ ਵੀ ਭੇਜੀ ਜਾਣਗੇ।
ਜਿਹੜੀ ਹੁਣ ਚੌਵੀ ਪੱਚੀ ਕਿੱਲੇ ਕਹਿੰਦੇ ਬਹਿ ਕਰਕੇ ਚੱਲੇ ਅਸੀਂ, ਤੇ ਉਹਦਾ ਚੌਵੀ ਪੱਚੀ ਕਿੱਲਿਆਂ ਦਾ ਮਾਮਲਾ ਹੀ ਦੇਖ ਲੈ ਵੀ ਕਿੰਨਾ।
ਹਾਂ। ਕਿੰਨਾ।
ਖਾਈ ਜਾਣ ਬੈਠੇ।
ਸੱਤਰ ਸੱਤਰ ਪਝੱਤਰ ਪਝੱਤਰ ਹਜ਼ਾਰ ਨੂੰ ਮਾਮਲਾ ਵਾ।
ਉਹ ਟੌਰ ਬਣ ਜਾਂਦੀ, ਅਗਲਾ ਕਹਿੰਦਾ ਕਨੇਡਾ ਚੱਲਿਆ।
ਹਾਂ।
ਕਨੇਡਾ ਦਾ ਨਾਂ ਹੀ ਵੱਡਾ।
ਮੁੰਡਾ।
ਉੱਥੇ ਵੀ ਜਾ ਕੇ ਫੇਰ ਗਏ ਤੋੜਨਗੇ।
ਹੂੰ।
ਉੱਥੇ ਕੀ ਕਹਾ ਜਾਏ ਖੜੇ ਤਾਂ ਬੈਠੇ ਦੇਣਗੇ ਮੁੰਡੇ ਇਹਨਾਂ ਨੂੰ।
ਆਹ ਮੁੰਡੇ ਆਪਣੇ ਪਿੰਡ ਸੀ, ਪਿੰਡ ਸੀ ਆ, ਜ਼ਮੀਨ ਵੇਚ ਕੇ ਬਾਹਰ ਅਮਰੀਕਾ ਨੂੰ ਚੱਲੇ।
ਨਹੀਂ ਕਰਦਾ ਫਿਰ ਇਹ ਤਾਂ ਗੰਗਾ ਕਰੀ ਫਿਰਦਾ। ਆਹੋ, ਤੇ ਨਹੀਂ ਤਾਂ ਚੱਕ ਲਾ ਹੁਣ ਫਿਰ।
ਕਈ ਤਾਂ ਉੱਥੋਂ ਮੁੜਨ ਲੱਗ ਗਏ ਜੀ, ਤੇ ਟੱਬਰਾਂ ਦੇ ਟੱਬਰ ਮੁੜਨ ਲੱਗ ਗਏ।
ਬੰਦਾ ਹੋਈ ਜਾਂਦਾ ਵਾ।
ਆਹੋ ਆਹੋ ਜੀ, ਲੈ ਹੁਣ ਨਹੀਂ, ਹੁਣ ਤਾਂ ਫਿਰ ਮੁੰਡੇ ਨੂੰ ਚੀਕ ਮਾਰਨੀ ਆ ਤੇ ਸਾਡੇ ਨੂੰ।
ਹਾਂਜੀ, ਇਹ ਤਾਂ ਹੈ।
ਹਨਾ ਵੀ, ਮੁੰਡਾ ਚੀਕਾਂ ਮਾਰਦਾ ਹੁਣ।
ਦੇਖੀ ਮੰਮੀ, ਕਾਲੇ ਵਰਗੇ ਹੀ ਜਿਹੜਾ ਮੈਨੂੰ
ਚਲੋ ਉਹਨਾਂ ਨੂੰ ਵੀ ਵਧੀਆ ਹੋ ਗਿਆ, ਉਹ ਵੀ ਵਧੀਆ ਟਾਕਾ ਮਿਲ ਗਿਆ।
ਜਮਾਂ ਕਾਲੇ ਦੀ ਮੋਟਾ ਵੀ।
ਹਾਂ।
ਕਾਲੇ ਆ।
ਹਾਂ, ਕਾਲੇ ਦੀ ਕਾਪੀ ਹੋਈ ਆ।
ਨਹੀਂ ਸਿੰਘ ਨੇ
ਓਏ ਨਾ ਬਈ।
ਜਿਹੜਾ ਕੱਲ ਵਿਆਹ ਜਾ ਕੇ ਆਇਆ।
ਕੰਮ ਵਿਗੜ ਗਿਆ ਬਈ, ਹੁਣ ਨਹੀਂ, ਹੁਣ ਨਹੀਂ ਟਿਕਣਾ ਹੈਗਾ, ਹੁਣ ਕੰਮ ਵਿਗੜ ਗਿਆ। ਟੋਪੀ ਵੀ ਲਾਤੀ ਆ, ਟੋਪੀ ਕਿਹਨੇ ਲਾਹੀ ਆ ਓਏ? ਆਓ ਆਓ।
ਬਾਹਰੋਂ ਆਏ ਆ ਇਹ।
ਹਾਂ।
ਆਹ ਟੋਪੀ ਦੇ ਪੁੱਤੇ ਦੇ ਫੜੇ ਤੇ ਚੱਲ ਆ ਲੀੜੇ ਜੇ ਵਾਲੇ ਲਾ ਦੇ ਪੁੱਤ।
ਨਵੇਂ ਚਾਅ ਬਣੇ ਝਾੜੂ ਵਾਲਿਆਂ ਸਰਪੰਚਾਂ ਤੇ ਕੀ।
ਲੈ।
ਹਨਾ।
ਹੂੰ, ਲੈ।
ਸੀਗਾ ਲੋਕਤੰਤਰ ਆ, ਹਰ ਇੱਕ ਬੰਦਾ ਵੋਟਾਂ ਪਾ ਕੇ ਬਣਦਾ ਹੈ। ਪੰਚ ਨੂੰ ਛੱਡੋ, ਸਰਪੰਚ ਨੂੰ ਛੱਡੋ, ਮਾੜਾ ਮੋਟਾ ਦੋ ਕੁ ਗਲੀਆਂ ਦਾ ਕੋਈ ਪ੍ਰਧਾਨ ਬਣਾਉਣਾ ਹੋਵੇ, ਉਹਦੇ ਪਿੱਛੇ ਵੀ ਅੱਜਕੱਲ ਇਲੈਕਸ਼ਨ ਹੁੰਦੀ ਹੈ। ਸਰਬਸੰਮਤੀ ਵਾਲਾ ਕੰਮ ਬਿਲਕੁਲ ਸਮਾਪਤ ਹੋ ਚੁੱਕਾ ਹੈ। ਇੱਕ ਤਾਂ ਇਲੈਕਸ਼ਨ ਜਿਹੜੀ ਪਿੱਛੇ ਜੇ ਹੋ ਕੇ ਹਟੀ ਹੈ, ਜਿਹਨੂੰ ਮੈਂਬਰ ਆਫ ਪਾਰਲੀਮੈਂਟ ਕਹਿੰਦੇ ਨੇ, ਇਹਨਾਂ ਵੋਟਾਂ ਦੀ ਗੱਲ ਨਹੀਂ। ਕਿਹੜੀਆਂ ਵੋਟਾਂ ਦੀ ਗੱਲ ਹੈ?